ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸੋ ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਕਿ ਆਪਾਂ ਜਿਵੇਂ ਕਿ ਟੂਟੇ ਰੋ ਜੰਗਾਲ ਲੱਗਿਆ ਹੋਇਆ ਹੈ ਆਪਾਂ ਇਹਨੂੰ ਪਰਮਾਨੈਂਟਲੀ ਕਿਵੇਂ ਸਾਫ਼ ਕਰ ਸਕਦੇ ਹਾਂ ਕਿਉਂਕਿ ਦਿਵਾਲੀ ਆਉਣ ਵਾਲੀ ਹੈ ਕਰਦੇ ਸਫਾਈਆਂ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ ਸੋ ਘਰ ਦੀਆਂ ਚੀਜ਼ਾਂ ਜੋ ਕਿ ਆਪਣੇ ਨਾਰਮਲੀ ਘਰਾਂ ਵਿੱਚ ਪਈਆਂ ਹੁੰਦੀਆਂ ਨੇ ਉਹ ਮੈਂ ਤੁਹਾਨੂੰ ਇਸ ਵਿੱਚ ਦੱਸੂਗੀ ਕਿਵੇਂ ਆਪਾਂ ਆਪਣੇ ਆਪਣੇ ਟੈਬ ਨੂੰ ਘਰੇ ਬੈਠ ਕੇ ਹੀ ਸਾਫ਼ ਕਰ ਸਕਦੇ ਹਾਂ ਚਲੋ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਦੇ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲਾਂ ਮੈਂ ਇਸ ਵਿੱਚ ਪਾਇਆ ਹੋਇਆ ਹੈ ਵਿਨੀਗਰ उस तो बाद आपना है मिठा सोडा ठीक है इसका एक के चम्मच पा सकते हो तो बाद इस लैमन पा देना है दूसरा भी एक लैमन तुखी पा देना है ठीक है हम आप इसी तरह ਇਸ ਨੂੰ ਮਿਕਸ ਕਰ ਲੈਣਾ ਹੈ। ਉਰਨ ਦਿੱਕਨ ਪੋਸਿਆ ਹੈ। ਹੁਣ ਆਪਾਂ ਇੱਕ ਹੀ ਤਰ੍ਹਾਂ ਹੀ ਇਸ ਦੇ ਸਾਈਡਾ ਦੇ ਨਾਲ ਇਸ ਨੂੰ ਲਗਾਉਣਾ ਹੈ। ਥੋੜਾ ਟਾਈਮ ਆਪਾਂ ਇਸ ਨੂੰ ਲੱਗੇ ਰਹਿਣ ਦੇਣਾ ਹੈ। ਤਾਂ ਕਿ ਇਸ ਦੇ ਨੂੰ ਤੁਸੀਂ ਦੇਖ ਰਹੀ ਹੂੰ। ਹੌਲੀ ਹੌਲੀ ਕਿਵੇਂ ਇਹ ਸਾਫ਼ ਹੋ ਰਹੀ ਹੈ ਤੁਹਾਡੇ ਸਾਹਮਣੇ ਹੀ ਮੈਂ ਦੱਸੂਗੀ ਫਿਰ ਇਹ ਆਪਾਂ ਪੂਰੀ ਨੂੰ ਸਾਫ਼ ਕਰਾਂਗੇ ਇਸ ਤੇ ਆਪਾਂ ਇਸ ਇਸੇ ਤਰ੍ਹਾਂ ਹੀ ਵਿਰਜ਼ਾ ਹੀ ਯੂਜ਼ ਕਰਾਂਗੇ ਲੈਮਨ ਦੇ ਨਾਲ ਵੀ ਤੁਸੀਂ ਸਾਫ਼ ਕਰ ਸਕਦੇ ਹੋ ਕਿਉਂਕਿ ਇਸ ਤੇ ਸਾਰਾ ਜੰਗਾਲ ਜੁੜੀ ਲੱਗਾ ਹੈ ਇਸੇ ਨਾਲ ਇਹ ਚੁੱਕ ਹੋ ਜਾਣਾ ਹੈ। ਹਾਂ ਦੇਖੋ ਕਿਵੇਂ ਇਸੇ ਤਰ੍ਹਾਂ ਆਪਾਂ ਟੈਬ ਉੱਤੇ ਲੈਮਨ ਦੀ ਛਿਲਕ ਹੈ ਜੋ ਉਹ ਰਗੜੀ ਜਾਣੀ ਹੈ ਤਾਂ ਕਿ ਉਸ ਦੀ ਜੋ ਉਸ ਵਿੱਚ ਚੰਗਾਲ ਹੈ ਉਹ ਨਿਕਲ ਕੇ ਬਾਹਰ ਆ ਜਾਵੇ ਚੰਗੀ ਤਰ੍ਹਾਂ ਸੋ ਥੋੜਾ ਟਾਈਮ ਇਸ ਨੂੰ ਨਾਲ ਲੱਗਾ ਹੀ ਰਹਿਣ ਦੇਣਾ ਹੈ। ਸੋ ਆਪਾਂ ਹੁਣ ਇਸ ਦੇ ਉੱਤੇ ਲੈਮਨ ਉਹ ਉਸ ਦੇ ਵਿੱਚ ਟੈਪ ਕਰਕੇ ਫਿਰ ਲਗਾ ਰਹੇ ਹਾਂ ਉੱਪਰ ਤਾਂ ਕਿ ਉਸ ਦੀ ਮੈਲ ਜੋ ਹੈ ਚੰਗੀ ਤਰ੍ਹਾਂ ਉਗਲ ਜਾਵੇ। सारे थे ये अप्लाई हो गया है तो अपने थोड़ियाँ तो चमक गई हैं थोड़ा हजे बाकी है सारा कुछ उपर लग गया है हम आप इसलिए एक एमेंद स्पोज यूज करा जो कि इसनों डाल के साफ कर सकी ਸੋ ਮੈਂ ਹੁਣ ਇਸ ਪੌਂਚਟਾ ਯੂਸ ਕੀਤਾ ਕਿਉਂਕਿ ਜਿਹੜੇ ਲੈਮਨ ਦੇ ਨਾਲ ਆਪਾਂ ਜੋ ਵੀ ਆਹਬ ਕੀਤਾ ਸੀ ਵਿਨੀਗਰ ਬੇਕਿੰਗ ਸੋਡਾ ਪਾਇਆ ਸੀ ਹੈ ਨਾ ਇਹ ਮਿਕਸਚਰ ਰੈਡੀ ਕੀਤਾ ਸੀਗਾ ਇਸ ਦੇ ਸਹਾਇਤਾ ਦੇ ਨਾਲ ਇਹ ਥੋੜਾ ਜਿਹਾ ਉੱਪਰੋਂ ਮਤਲਬ ਕਿ ਉੱਗਲ ਜਾਂਦਾ ਹੈ ਜਿਸ ਦੇ ਨਾਲ ਆਪਾਂ ਨੂੰ ਦਿੱਕਤ ਨਹੀਂ ਆਉਂਦੀ ਸਫਾਈ ਕਰਨ ਦੇ ਵਿੱਚ ਇਸ ਦੇ ਨਾਲ ਜੋ ਬਹੁਤ ਜ਼ਿਆਦਾ ਹੈ ਉਸਨੂੰ ਹਲਕਾ ਇਸ ਦੇ ਨਾਲ ਹਲਕਾ ਹਲਕਾ ਇਸ ਨੂੰ ਰਗੜਨਾ ਹੈ ਇਹਨੇ

थान पर आ गया है तो so, मेरी जो टैल है बिल्कुल ही साफ हो गई है so, तो Thank इस तरह आप बाथरूम भी आपने अपनी किचन हुए उस तरह आप तरीके खुद ही साफ कर सकते हो बहुत ही ईजी ट्रिक है तो अपन बहुत समान महंगा लिया की लड़ है आपके आईए बिजली साफ होगी आप घर भी अपने ਕਿ ਜਿਆ ਫਾਇਨਾ ਹੁੰਦੀਆਂ ਹਨ ਤੋਂ ਇਸ ਤਰ੍ਹਾਂ ਲੱਗਦਾ ਕਿ ਤੁਹਾਡੀ ਇਸ ਨਾਲ ਵੀ ਨਹੀਂ ਸਾਫ਼ ਹੋ ਰਹੀਆਂ ਸੋ ਮੈਂ ਤੁਹਾਡੇ ਲਈ ਇੱਕ ਨਵੀਂ ਹੋਰ ਵੀਡੀਓ ਲੈ ਕੇ ਆਉਂਗੀ ਜਿਸ ਦੇ ਵਿੱਚ ਤੁਸੀਂ ਆਪਣੇ ਇੱਕ ਇਵੇਂ ਹੋਮ ਆਪਣੇ ਘਰੇ ਬਣਾਉਣ ਵਾਲੀ ਚੀਜ਼ ਦੱਸੀ ਹੈ ਅਗਲੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗੀ ਕੁਝ ਬਾਜ਼ਾਰ ਚੋਂ ਚੀਜ਼ ਇੱਕ ਇਦਾਂ ਦੀ ਮਿਲਦੀ ਹੈ ਜਿਸ ਨਾਲ ਆਪਣੇ ਆਪਣੇ ਟੂਟੇ ਆਪਾਂ ਬਿਲਕੁਲ ਸਾਫ਼ ਰੱਖ ਸਕਦੇ ਹਾਂ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ